ਜਦੋਂ ਵੀ ਗੱਲ ਸਿਹਤਮੰਦ ਰਹਿਣ ਦੀ ਆਉਂਦੀ ਹੈ ਤਾਂ ਆਪਣਾ ਮਨ ਫਲਾਂ ਵੱਲ ਜਾਂਦਾ ਹੈ ਅਤੇ ਕਈ ਵਾਰ ਡਾਕਟਰ ਵੀ ਆਪਾਂ ਨੂੰ ਫਲ ਖਾਣ ਦੀ ਸਲਾਹ ਦਿੰਦੇ ਹਨ। ਪਰ ਫਲਾਂ ਨੂੰ ਖਰੀਦਦੇ ਸਮੇਂ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਵੇਗੀ ਕਿ ਫਲਾਂ ਦੇ ਉੱਤੇ ਅਲੱਗ-ਅਲੱਗ ਨੰਬਰਾਂ ਦੇ ਸਟਿੱਕਰ ਲੱਗੇ ਹੋਏ ਦਿਸਦੇ ਨੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹਨਾਂ ਨੰਬਰਾਂ ਦੇ ਸਟਿੱਕਰਾਂ ਨੂੰ PLU code ਕਹਿੰਦੇ ਹਨ। PLU code ਇਸ ਕਰਕੇ ਲਿਖਿਆ ਜਾਂਦਾ ਹੈ ਕਿ ਤੁਸੀਂ ਆਪਣੀ ਮਨਪਸੰਦ ਦੇ ਫਲ ਖਰੀਦ ਸਕੋ ਅਤੇ ਜੇਕਰ ਕਿਸੇ ਫਲ ਦੇ ਉੱਤੇ ਚਾਰ ਅੱਖਰਾਂ ਦਾ ਕੋਡ 4 ਤੋਂ ਸ਼ੁਰੂ ਹੁੰਦਾ ਲਿਖਿਆ ਨਜ਼ਰ ਆਉਂਦਾ ਹੈ, ਤਾਂ ਇਸ ਦਾ ਮਤਲਬ ਹੈ ਕਿ ਉਹ ਫਲ ਕੀਟਨਾਸ਼ਕ ਅਤੇ ਰਸਾਇਣਿਕ ਦਵਾਈਆਂ ਦੇ ਨਾਲ ਤਿਆਰ ਕੀਤਾ ਗਿਆ ਹੈ ਅਤੇ ਜੇਕਰ ਪੰਜ ਅੱਖਰਾਂ ਦਾ ਕੋਡ 9 ਤੋਂ ਸ਼ੁਰੂ ਹੁੰਦਾ ਹੈ, ਤਾਂ ਇਹਦਾ ਮਤਲਬ ਹੈ ਕਿ ਇਹ ਫਲ ਪੂਰੀ ਤਰ੍ਹਾਂ ਕੁਦਰਤੀ ਤਰੀਕੇ ਦੇ ਨਾਲ ਉਗਾਇਆ ਗਿਆ ਹੈ ਅਤੇ ਇਸ ਦੇ ਵਿੱਚ ਕਿਸੇ ਵੀ ਰਸਾਇਣਿਕ ਜਾਂ ਕੀਟਨਾਸ਼ਕ ਦਵਾਈ ਦਾ ਉਪਯੋਗ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਜੇਕਰ ਕਿਸੇ ਫਲ ਤੇ 8 ਨੰਬਰ ਤੋਂ ਸ਼ੁਰੂ ਹੋਣ ਵਾਲਾ ਕੋਡ ਲਿਖਿਆ ਹੈ, ਤਾਂ ਇਸ ਦਾ ਮਤਲਬ ਹੈ ਕਿ ਉਹ ਅੱਧਾ ਫਲ ਕੁਦਰਤੀ ਤਰੀਕੇ ਦੇ ਨਾਲ ਤਿਆਰ ਕੀਤਾ ਹੈ ਅਤੇ ਅੱਧਾ ਰਸਾਇਣਿਕ ਤਰੀਕੇ ਦੇ ਨਾਲ। ਦੱਸ ਦਈਏ ਕਿ PLU code ਦਾ ਮਤਲਬ ਪ੍ਰਾਈਜ਼ ਲੁੱਕ ਅਪ ਹੁੰਦਾ ਹੈ। ਦਾ ਇਸਤੇਮਾਲ ਉਦੋਂ ਹੁੰਦਾ ਹੈ ਜਦੋਂ ਖਰੀਦਦਾਰ ਫਲਾਂ ਨੂੰ ਖਰੀਦਦਾ ਹੈ। ਹੁਣ ਤੁਸੀਂ ਆਪੇ ਅੰਦਾਜ਼ਾ ਲਗਾ ਲਿਓ ਕਿ ਤੁਹਾਨੂੰ ਬਾਜ਼ਾਰ ਦੇ ਵਿੱਚ ਫਲ ਖਰੀਦਦੇ ਸਮੇਂ ਕਿਹੜੇ ਨੰਬਰਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਤੇ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।